ਮੈਨੂੰ ਮੈਂ ਤਾਂ ਮੰਨਦਾ ਨਹੀਂ, ਮੈਂ ਤਾਂ ਮੈਂ ਮੇਰੇ ਦੋ ਬੱਚੇ ਆ, ਮੈਂ ਇਮਾਨਦਾਰੀ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਕਰਕੇ ਕਹਿੰਦਾ, ਮੈਂ ਕਈ ਵਾਰੀ ਮਹਾਂ Singh ਨੂੰ ਏਦਾਂ ਯਾਦ ਕਰਕੇ ਨਾ, ਉਹਦੀ ਉਸ ਕੁਰਬਾਨੀ ਨੂੰ ਯਾਦ ਕਰਕੇ ਮੇਰੀਆਂ ਅੱਖਾਂ 'ਚ ਪਾਣੀ ਆ ਚੁੱਕਿਆ। ਮੈਂ ਮੈਥੋਂ ਝੂਠ ਨਹੀਂ ਬੋਲਦਾ, ਪਤਾ ਕਾਹਤੇ ਵੀ ਉਹਨੂੰ ਕਲੰਕ ਕਿੱਦਾਂ ਲਾਇਆ ਕਿ ਮਾਤਾ ਉਹ ਸਭ ਤੋਂ ਵੱਡੇ ਤਾਂ ਉਹ ਗਿਣੇ ਜਾਣੇ ਚਾਹੀਦੇ ਸੀਗੇ ਸਾਡੀ ਕੌਮ 'ਚ, ਪਰ ਉਹ ਕਲੰਕੀ ਆ ਯਾਰ ਸਾਡੀ ਕੌਮ 'ਚ।
ਹੂੰ ਹੂੰ ਯਾ ਹੂੰ
ਉਹਨਾਂ ਦਾ ਤਾਂ ਨਾਂ ਵੀ ਕਲੰਕ। ਜਦੋਂ ਵੀ ਤੁਸੀਂ ਮਾਤਾ ਭਾਗ ਕੌਰ ਦਾ ਨਾਂ ਲਓਗੇ, ਤੁਹਾ ਪੁਜਾਰੀ ਨੇ ਐਸਾ ਗੰਦ ਘੋਲਿਆ ਤੁਹਾਡੇ ਮੂਹਰੇ ਉਹ ਨਗਨ ਆ ਜਾਊ।
ਹੂੰ
ਕਿੱਡੀ ਸ਼ਰਮ। ਅਤੇ ਇੱਕੋ ਹੀ ਇੱਕ ਮੈਂ ਲਿਖਿਆ, ਉਹ ਮੋਟਾ ਮੋਟਾ ਥੋੜਾ ਲਿਖਿਆ ਕਾਲੀ, ਬਸ ਇਸ ਧਰਤੀ ਤੇ, ਇਸ ਪੰਜਾਬ, ਇਸ ਪੂਰੇ ਪਲੈਨਟ ਤੋਂ ਇੱਕੋ ਹੀ ਤਾਂ ਜਥਾ ਗਿਆ ਗੁਰੂ ਪਾਤਸ਼ਾਹ ਦੀ ਮਦਦ ਨੂੰ, ਤੁਸੀਂ ਉਹਨੂੰ ਵੀ ਨਹੀਂ ਬਰਦਾਸ਼ਤ ਕੀਤਾ
ਹਾਂ, ਕੋਈ ਕੋਈ ਹਵਾਲਾ ਨਹੀਂ ਮਿਲਦਾ, ਕੋਈ ਦੋ ਬੰਦਿਆਂ ਦਾ ਵੀ ਹਵਾਲਾ ਨਹੀਂ ਮਿਲਦਾ ਜਾਣੀ।
ਕਿਤੋਂ ਵੀ ਨਹੀਂ। ਮੈਂ ਹਾਂ ਹੁਣ ਜਿਹੜੀਆਂ ਕੁਝ ਗੱਲਾਂ ਆ ਭਈ ਅਖੇ ਭਾਈ ਮਹਾਂ Singh ਨੇ ਬਦਾਵਾ ਲਿਖਿਆ ਸੀ, ਚਲੋ ਮੰਨ ਲਓ ਹਨਾ, ਕੀ ਗੁਰੂ ਨਾਨਕ ਤੇ ਬਦਾਵੇ ਤਾਂ ਤਾਂ ਲਿਖੇ ਜਾਣ ਪਹਿਲਾਂ ਜੇ ਤਾਂ ਲਿਖਤੀ ਕੰਟਰੈਕਟ ਕੀਤਾ ਹੋਵੇ ਕਿਸੇ ਨੇ।
ਹਾਂ।
ਕੀ ਗੁਰੂ ਨਾਨਕ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਲਿਖਤੀ ਕੰਟਰੈਕਟ ਹੁੰਦੇ ਤੇ ਵੀ ਅਸੀਂ ਸਿੱਖ ਬਣੇ ਤੇਰੇ, ਫੇਰ ਹੀ ਤੋੜੇ ਜਾ ਸਕਦੇ ਨਾ।
ਹੂੰ ਹੂੰ ਯਾ
ਫਿਰ ਉਹਨੇ ਲਿਖਤੀ ਦਿੱਤਾ ਸੀਗਾ ਵੀ ਮੈਂ ਹਾਂ ਫੇਰ ਜੇ ਲਿਖ ਜੇ ਤੋੜਿਆ ਤਾਂ ਫਿਰ ਲਿਖ ਕੇ ਦੇਣਾ ਪਊਗਾ। ਕੀ ਕੀ ਅੱਜ ਤੱਕ ਹੈਗਾ ਏਦਾਂ ਲਿਖਤੀ ਦੇ ਕੇ ਆਉਣ ਦੀ ਗੱਲ?
ਹੂੰ ਨਾ
ਗੁਰੂ ਨਾਨਕ ਨੂੰ ਕਿੰਨੇ ਛੱਡ ਕੇ ਗਏ ਆ, ਕਿੰਨੇ ਕਿੰਨੇ ਲਿਖ ਕੇ ਦੇ ਕੇ ਗਏ ਆ
ਯਾ
ਪਹਿਲ ਬਾਕੀ ਪਾਤਸ਼ਾਹ। ਅੱਛਾ ਹੁਣ ਦੂਜੀ ਇੱਕ ਦੂਜੀ ਉਦਾਹਰਨ ਇਹ ਆ ਭਈ ਜਦੋਂ ਬਚਿੱਤਰ Singh ਨੇ ਮਸਤ ਹਾਥੀ ਨਾਲ ਜਾ ਕੇ ਲੜਾਈ ਕੀਤੀ ਹੈ ਨਾ, ਇੱਕ ਸਾਖੀ ਆਉਂਦੀ ਸੀ, ਹੁਣ ਤਾਂ ਘੱਟ ਸੁਣਨੇ ਨੂੰ ਮਿਲਦੀ।
ਆ
ਉਹ ਤੋਂ ਪਹਿਲਾਂ ਖਰੇ ਭਾਈ ਦੁਨੀ Singh ਨੂੰ ਕਿਹਾ ਸੀਗਾ,
ਹੂੰ
ਤੁਸੀਂ ਸੁਣੀ ਹੋਣੀ ਸਾਖੀ ਹੈ ਨਾ।
ਆ ਆ
ਉਹ ਕਹਿੰਦੇ ਤੇ ਨੱਠ ਗਿਆ ਰਾਤ ਨੂੰ,
ਹੂੰ ਕੰਧ ਟੱਪ ਕੇ ਦੌੜ ਗਿਆ।
ਕੀ ਕੰਧ ਟੱਪ ਕੇ ਦੌੜ, ਕੀ ਉਹ ਬਦਾਵਾ ਲਿਖ ਕੇ ਦੇ ਕੇ ਗਿਆ ਸੀ?
ਹੂੰ
ਜੇ ਉਹ ਨਹੀਂ ਬਦਾਵਾ ਤੇ ਫਿਰ ਇਹਨਾਂ ਨੂੰ ਕਿਉਂ, ਮਤਲਬ ਇਹਨੂੰ ਕਿਉਂ ਬਦਾਵਾ? ਭਾਈ ਮਹਾਂ Singh ਹੋਰ ਕਿੰਨੇ ਛੱਤੀ ਸੌ ਤੋਂ ਗਏ ਆ, ਉਹ ਉਹਨਾਂ ਨੂੰ ਉਹਨਾਂ ਨੂੰ ਭਾਈ ਮਹਾਂ Singh ਦੇ ਨਾਂ ਤੇ ਬਦਾਵਾ ਕਾਹਤੇ ਜੋੜਿਆ? ਉਹ ਲਿਖ ਕੇ ਦੇ ਕੇ ਗਿਆ ਸੀ।
ਆਹੋ, ਪ੍ਰਿਥੀ ਚੰਦ ਪ੍ਰਿਥੀ ਚੰਦ ਦੀ ਗੱਲ ਆਉਂਦੀ ਆ। ਪਹਿਲਾਂ ਤੋਂ ਵੱਡੇ ਵੱਡੇ ਗੁਰੂ ਸਾਹਿਬ ਦੇ ਪੁੱਤਰ ਵੀ, ਉਹਨਾਂ ਲਈ ਤਾਂ ਗੁਰੂ ਸਾਹਿਬ ਉਡੀਕ ਨਹੀਂ ਰਹੇ ਵੀ ਇੱਦਾਂ ਪੇਦਾਂ ਲਿਖ ਕੇ ਦੇ ਜਾ, ਫਿਰ ਮੈਂ ਨਾਲ ਬੰਨ੍ਹ ਕੇ ਫਿਰੂੰਗਾ ਵੀ ਮਿਲੂਗਾ
ਨਹੀਂ ਲਿਖੇ ਲਿਖਣ ਦਾ ਵਿਧਾਨ ਹੀ ਨਹੀਂ ਕੋਈ ਹੈਗਾ ਏਦਾਂ, ਇੱਧਰ ਮਤਲਬ ਨਹੀਂ ਬਣਦਾ।
ਨਾ।
ਫਿਰ ਇੱਕ ਦੂਜਾ ਸਭ ਤੋਂ ਵੱਡਾ, ਜਿੰਨਾ ਵੀ ਜਿੰਨੀਆਂ ਵੀ ਐਕਟੀਵਿਟੀਆਂ ਅਨੰਦਪੁਰ ਸਾਹਿਬ 'ਚ ਹੋਈਆਂ ਪਹਿਲਾਂ, ਜਿੱਥੇ ਤੱਕ ਅੱਜ ਤੱਕ ਜਿੰਨਾ ਤੱਕ ਮੈਂ ਇਤਿਹਾਸ ਜਿੰਨਾ ਵੀ ਸੁਣਿਆ,
ਆ
ਉਹਨਾਂ ਦੇ ਵਿੱਚ ਭਾਈ ਮਹਾਂ Singh ਦਾ ਕਿਤੇ ਜ਼ਿਕਰ ਤੱਕ ਨਹੀਂ ਹੈਗਾ, ਇੱਕ ਨਾਂ ਤੱਕ ਵੀ ਨਹੀਂ ਆਉਂਦਾ ਬਾਬ ਤੋਂ ਪਹਿਲਾਂ, ਬਾਬ ਤੋਂ ਬਿਨਾਂ, ਹੈਨਾ ਆਉਂਦਾ।
ਹੂੰ ਯਾ
ਕਿਸੇ ਨੇ ਸੁਣਿਆ ਹੋਵੇ ਤਾਂ ਦੱਸ ਦੇਵੇ।
ਨਾ।
ਫਿਰ ਇਹਦਾ ਮਤਲਬ ਇਹ ਆ ਕਿ ਉਹ ਭਾਈ ਮਹਾਂ Singh ਹੁਣੀ ਕਿਰਤੀ ਸਿੱਖ ਸੀਗੇ, ਜਿਹੜੇ ਸਮਝਣ ਵਾਲੇ ਸਿੱਖੀ ਨੂੰ, ਉਹ ਘਰਾਂ 'ਚ ਹੀ ਰਹਿੰਦੇ ਸੀ।
ਆ
ਜਿਹੜਾ ਅੱਜ ਵੀ ਕਿਰਤੀ ਸਿੱਖ ਹੈ ਨਾ, ਜਿਹਨੇ ਗੁਰਬਾਣੀ ਨੂੰ, ਗੁਰੂ ਦੀ ਮੱਤ ਨੂੰ ਸਮਝ ਲਿਆ, ਉਹਨੂੰ ਨਹੀਂ ਸਰੋਵਰਾਂ 'ਚ ਜਾਣ ਦੀ, ਨਹਾਉਣ ਦੀ ਲੋੜ, ਉਹਨੂੰ ਨਹੀਂ ਕਿਤੇ ਵੀ ਜਾਣ ਦੀ ਲੋੜ, ਉਹਨੂੰ ਨਹੀਂ ਬੇਰੀਆਂ ਪੂਜਣ ਦੀ ਲੋੜ, ਉਹਨੂੰ ਨਹੀਂ ਖੜਾਵਾਂ ਜਗ੍ਹਾ ਪੂਜਣ ਦੀ ਲੋੜ।
ਹੂੰ
ਭਾਜੀ ਉਹ ਆਪਣੇ ਘਰ 'ਚ ਰਹਿ ਕੇ ਕੰਮ ਕਿਰਤ ਕਰੂਗਾ, ਉੱਥੇ ਜੀਵਨ 'ਚ ਉਹ ਜੀਵਨ ਵਿੱਚ ਸਿੱਖੀ ਦਿਖੂਗੀ, ਉਹਦੇ ਜੀਵਨ 'ਚ ਹੋਊਗੀ ਸਿੱਖੀ, ਨਾ ਕਿ ਬਾਹਰ।
ਬਿਲ ਯਾ
ਉਹ ਤਾਂ ਉੱਥੇ ਜੀਣ ਵਾਲੇ ਸੀਗੇ ਸਿੱਖੀ, ਉਹ ਤਾਂ ਉਹ ਉੱਥੋਂ ਜਦੋਂ ਪਤਾ ਲੱਗਿਆ ਉੱਥੋਂ ਜਿੱਦਾਂ ਦਾ ਹੋ ਸਕੇ ਲੜਨ ਆਏ ਆ, ਨਾ ਕਿ ਪਹਿਲਾਂ ਮਤਲਬ ਉੱਥੋਂ ਤੁਰ ਕੇ ਗਏ, ਉਹਨਾਂ ਨੂੰ ਜਾਂਦਿਆਂ ਨੂੰ ਕਿਸੇ ਨੇ ਰੋਕਿਆ।
ਹੂੰ
ਮੈਨੂੰ ਇੱਕ ਬੰਦਾ ਇੱਥੇ ਕਹਿੰਦਾ ਕਹਿੰਦਾ ਉਸ ਵੇਲੇ ਫਿਰ ਹੋ ਸਕਦਾ ਉਹ ਉਹ ਦੂਆ ਉਹ ਕਰਫਿਊ ਲੱਗਿਆ ਵਾ ਹੋਵੇ, ਹਨਾ।
ਹੂੰ
ਮੈਂ ਕਿਹਾ ਠੀਕ ਹੈ, ਤੇਰੀ ਗੱਲ ਤਾਂ ਸਹੀ ਹੈ, ਫਿਰ ਕਰਫਿਊ ਲੱਗੇ ਤਾਂ ਉਹਨੂੰ ਜਾਣੇ ਨਹੀਂ ਦੇਣਾ ਸੀ ਅਨੰਦਪੁਰ ਸਾਹਿਬ ਤੋਂ ਬਾਅਦ ਬਾਹਰ
ਨਾਲੇ ਨਾ
ਆਉਣ ਦਾ। ਦੋ ਵਾਰੀ ਉਹ ਤਾਂ ਚਲੇ ਵੀ ਗਿਆ, ਮੁੜ ਕੇ ਵੀ ਆ ਗਿਆ।
ਨਾਲੇ ਨਾ ਪੁਜਾਰੀ ਨੇ ਜਿਹੜੀ ਸਾਡੀ ਸੋਚ ਆ ਧਰਮ ਦੇ ਪ੍ਰਤੀ, ਪਤਾ ਕਿੱਦਾਂ ਦੀ ਬਣਾਈ ਹੋ ਆ
ਹਾਂਜੀ,
ਵੀ ਮੈਜੋਰਟੀ ਜਿਹੜੀ ਆ ਨਾ, ਜਿਹੜੀਆਂ ਮਨੌਤਾਂ ਲਿਖੀਆਂ ਹੋਈਆਂ ਆ, ਉਹਨਾਂ ਨੂੰ ਮੰਨ ਕੇ ਡਿਫੈਂਡ ਕਰਨਾ ਸ਼ੁਰੂ ਕਰ ਦਿੰਦੀ ਆ।
ਹਾਂ, ਕਮਾਲ ਦੀ ਗੱਲ ਹੈ ਇਹ ਵੀ, ਇਹ ਵੀ ਇੱਕ ਕਮਾਲ ਹੈ ਪੁਜਾਰੀ ਦੀ।
ਜਦੋਂ ਤੁਸੀਂ ਜਦੋਂ ਜਦੋਂ ਨਾ ਤੁਸੀਂ ਗੱਲ ਕਿਸੇ ਨੁਕਤੇ ਤੇ ਕਰਦੇ ਆ,
ਹੂੰ
ਤੁਸੀਂ ਦੇਖ ਲਓ ਵੀ ਉਹ ਜਿਹੜੀ ਅੰਮ੍ਰਿਤ ਸੰਚਾਰ ਵਾਲੀ ਸਾਖੀ ਆ,
ਹਾਂਜੀ,
ਕਿੰਨੇ ਮਿਸ਼ਨਰੀ ਕਾਲਜ ਵਿਦਵਾਨ ਸਾਰੇ ਉਹਨੂੰ ਸੋਧ ਸੋਧ ਕੇ ਜਾਣੀ ਡਿਫੈਂਡ ਕਰੀ ਜਾਂਦੇ ਆ ਉਹਨੂੰ।
ਪੁਜਾਰੀ ਨੂੰ ਹੀ ਬਚਾਈ ਜਾਂਦੀ ਆ, ਕਮਾਲ ਦੀ ਗੱਲ ਨਹੀਂ।
ਇਹ ਇਹ ਨਹੀਂ ਕਿਤੇ ਵੀ ਕਹਿ ਰਹੇ ਵੀ ਇਦਾਂ ਹੋ ਹੀ ਨਹੀਂ ਸਕਦਾ।
ਜਾਂ
ਹੁਣ ਭਾਈ ਗੁਰਦਾਸ ਵਾਲੀ ਸਾਖੀ ਆਉਂਦੀ ਆ ਵੀ ਉਹ ਠੀਕਰੀਆਂ ਵਾਲੀ,
ਜਾਂ
ਇਤਿਹਾਸ ਵਿੱਚ ਕਿੰਨਾ ਕੁਛ ਇਦਾਂ ਦਾ ਆਉਂਦਾ। ਸਾਹਿਬ Singh ਨੇ ਬਹੁਤ ਸਾਖੀਆਂ ਦਾ ਖੰਡਨ ਕੀਤਾ, ਕਰਮ Singh ਹਿਸਟੋਰੀਅਨ ਨੇ, ਵੀ ਵੀ ਇਹ ਇਹ ਚੀਜ਼ ਹੋ ਨਹੀਂ ਸਕਦੀ।
ਜਾਂ ਜਾਂ ਹਾਂਜੀ
ਮੈਂ ਕਹਿੰਦਾ ਪਰ ਫਿਰ ਵੀ ਸਾਡੇ ਵਿਦਵਾਨ ਜਿਹੜੇ ਨਾ ਉਹਨੂੰ ਸੋਧੀ ਜਾਂਦੇ, ਡਿਫੈਂਡ ਕਰੀ ਜਾਂਦੇ ਆ ਵੀ ਹੋ ਸਕਦਾ ਇਦਾਂ, ਹੋ ਸਕਦਾ ਇਦਾਂ ਹੋਇਆ ਹੋਵੇ, ਹਨਾ।
ਜਾਂ ਜਾਂ
ਆ ਵੀ ਤਾਂ ਗਲਤ, ਮਤਲਬ ਉਹਨੂੰ ਬਚਾਉਣਾ ਜ਼ਰੂਰ ਆ ਜੋ ਹੈਗਾ।
ਹੂੰ ਹੁਣ ਗੱਲ ਕੀ ਹੈ ਵੀ ਘਟਨਾ ਦੇਖੋ, ਜਦੋਂ ਘਟਨਾ ਤਾਂ ਹੋ ਗਈ, ਲਿਖ ਦਿੱਤੀ, ਉਹਨਾਂ ਨੂੰ ਪੈ ਕੇ ਪਤਾ ਲੱਗ ਗਿਆ ਵੀ ਇਹ ਗੱਲ ਹੋ ਗਈ, ਉਹ ਚਲੇ ਗਿਆ।
ਹੂੰ
ਜਿਹੜੇ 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 ਪੁਜਾਰੀ ਬੈਠ, ਜਿਹੜੇ ਅੱਜ ਸਭ ਤੋਂ ਅੱਗੇ ਆ, ਜਿਹੜੇ ਸਭ ਤੋਂ ਜਿਹੜੇ ਜਿਹੜੇ ਭਗਤੀਆਂ ਸ਼ਕਤੀਆਂ ਵਾਲੇ ਸਾਰੇ, ਹੈ ਨਾ,
ਯਾ
ਜਦੋਂ ਪਤਾ ਲੱਗ ਗਿਆ ਵੀ ਹੁਣ ਹੋ ਉਹ ਤਾਂ ਚਲੇ ਗਿਆ, ਅਸੀਂ ਤਾਂ ਰਹਿ ਗਏ, ਅਸੀਂ ਤਾਂ ਗਏ ਨਹੀਂ, ਉਹ ਤਾਂ ਵਿਰੋਧ 'ਚ ਖੜੇ ਹੋ ਸਕਦੇ ਹੋਣ ਵੀ ਚਲੋ ਆਪਾਂ ਨਾ ਵੀ ਕਹੀਏ, ਪਰ ਗਏ ਤਾਂ ਨਹੀਂ ਨਾ।
ਹੂੰ ਆ ਯਾ
ਮਤਲਬ ਗੁਰੂ ਸਾਹਿਬ ਦੀ ਬਿਪਤਾ ਤੋਂ ਵੱਡੀ ਤਾਂ ਬਿਪਤਾ ਕੋਈ ਵੀ ਨਹੀਂ ਹੈਗੀ।
ਹੂੰ ਆ ਯਾ
ਬਿਲਡਿੰਗ ਦੁਬਾਰਾ ਬਣ ਜਾਊਗੀ, ਸਭ ਕੁਝ ਹੋ ਜਾਊਗਾ, ਸਰੋਵਰ ਦੁਬਾਰਾ ਪੂਰੇ ਪੱਟੇ ਜਾਣਗੇ, ਹੈਨਾ, ਬੇਰੀਆਂ ਸੁੱਕ ਵੀ ਗਈਆਂ, ਨਵੀਆਂ ਲੱਗ ਜਾਣਗੀਆਂ, ਪਰ ਸਾਹਿਬਜ਼ਾਦੇ ਆ ਗਏ ਮੁੜ ਕੇ।
ਹੂੰ ਯਾ ਹੂੰ
ਮਾਤਾ ਗੁਜਰੀ ਤੇ ਉਹ ਉਹ ਇੱਕ ਇਨਸਾਨ ਥੋੜਾ ਮੁੜਦਾ ਜਿਹੜਾ ਚੱਲ ਗਿਆ,
ਨਾ
ਉਹ ਨਹੀਂ, ਬਾਕੀ ਸਾਰਾ ਕੁਝ ਹੋ ਜਾਂਦਾ।
ਹੂੰ
ਗੁਰੂ ਪਾਤਸ਼ਾਹ ਨੇ ਸਾਰੇ ਜੀਵਨ ਦੀ ਗੱਲ ਤਾਂ ਸਿਖਾਈ ਹੈ, ਤੇ ਜੇ ਉਹਦੇ ਲਈ ਨਹੀਂ ਗਏ ਤੇ ਫੇਰ ਉਹਨੂੰ ਪਤਾ ਸੀਗਾ ਪੁਜਾਰੀ ਨੂੰ ਵੀ ਇਹ ਥੋੜੇ ਚਿਰ 'ਚ ਹੀ, ਬਹੁਤ ਲੰਬੇ ਟਾਈਮ 'ਚ ਨਹੀਂ, ਥੋੜੇ ਚਿਰ ਚਿਰ 'ਚ ਲੋਕਾਂ ਦੇ ਅੰਦਰ ਸਵਾਲ ਉੱਠ ਖੜਨੇ ਵੀ ਯਾਰ ਉਹ ਤਾਂ ਉਹ ਤਾਂ ਸੈਂਕੜੇ ਕਿਲੋਮੀਟਰ ਤੋਂ ਤੁਰ ਕੇ ਆ ਗਿਆ, ਉਹ ਤਾਂ ਜਥਾ ਲੈ ਕੇ ਆ ਗਿਆ, ਉਹਦੇ ਨਾਲ ਤਾਂ ਉਹ ਪਿੰਡ ਦੀਆਂ ਜਨਾਨੀਆਂ ਵੀ ਜਿਹੜੀਆਂ ਗੁਰੂ ਨੂੰ ਮੰਨਣ ਵਾਲੀਆਂ ਉਹ ਵੀ ਤੁਰ ਪਈਆਂ ਲੜਨ, ਤੇ ਅਸੀਂ ਮਰਦ ਬਣੇ ਬੈਠੇ ਆ ਇੱਥੇ, ਚੌਧਰੀ ਬਣੇ ਬੈਠੇ ਆ ਸਿੱਖੀ ਦੇ, ਅਸੀਂ ਕਾਹਤੇ ਨਹੀਂ ਗਏ, ਤੁਸੀਂ ਕਾਹਤੇ ਨਹੀਂ ਗਏ?
ਆ ਹੂੰ ਯਾ ਯਾ ਹੂੰ
ਉਂਗਲੀ ਨਹੀਂ ਉੱਠਣੀ ਸੀਗੀ।
ਲੋਕਾਂ ਨੇ ਪੁੱਛਣਾ ਨਹੀਂ ਸੀਗਾ, ਦੁਨੀਆ ਨੇ ਪੁੱਛਣਾ, ਦੁਨੀਆ ਨੇ ਸਵਾਲ ਨਹੀਂ ਕਰਨੇ ਸੀਗੇ ਉਹਨਾਂ ਨੂੰ ਵੀ ਤੁਸੀਂ ਕਾਹਤੇ ਨਹੀਂ ਗਏ।
ਯਾ ਹੂੰ
ਅਸੀਂ ਮਾਝੇ ਦੀ ਸਿੱਖੀ ਨੂੰ, ਮਾਝੇ ਦੇ ਦਾ ਉਹ ਭਰਾਵੋ, ਮਾਝੇ ਵਾਲਿਓ ਮੂਰਖੋ, ਮਹਾਂ Singh ਨੇ ਤੁਹਾਡੇ ਮਾਝੇ ਨੂੰ ਰੱਖ ਲਿਆ, ਦਾਗ ਨਹੀਂ ਲਾਇਆ।
ਆ ਯਾ
ਤੁਸੀਂ ਆਪ ਉਹਨਾਂ ਦੇ ਮਗਰ ਲੱਗ ਕੇ ਪੁਜਾਰੀ ਦੇ ਕਹੀ ਜਾਂਦੇ ਮਾਝੇ ਨੂੰ ਦਾਗ ਲਾਤਾ, ਨਹੀਂ। ਔਰ ਉਹਨੂੰ ਤਾਂ ਪੂਜੋ ਤੁਸੀਂ, ਉਹਦਾ ਤਾਂ ਨਾਮ ਉੱਥੇ ਗੁਰਦੁਆਰਾ ਬਣਾਓ ਉਹਦੀ ਜਗ੍ਹਾ ਤੇ ਤੂੰ ਸਿੱਖੀ ਦੀ ਰੱਖ ਲਈ ਇਸ ਦੁਨੀਆ ਦੇ ਵਿੱਚ। ਨਹੀਂ ਕਲੰਕ ਸੀਗਾ ਸਾਡੇ ਸਿੱਖੀ ਉੱਤੇ।
ਬਚਾਇਆ ਬਚਾ।
ਅਤੇ ਦਸ ਦਸ ਜੀਵਨ ਹੋ ਗਏ ਸੀਗੇ, ਢਾਈ ਸੌ ਸਾਲ ਹੋ ਗਿਆ ਸੀਗਾ ਗੁਰੂ ਪਾਤਸ਼ਾਹ ਨੂੰ ਪ੍ਰਚਾਰ ਕਰਦਿਆਂ ਨੂੰ।
ਹੂੰ
ਢਾਈ ਸੌ ਸਾਲ ਬਾਅਦ ਚਾਲੀਆਂ ਸਿੰਘਾਂ ਦਾ, ਪੰਜਾਹਾਂ ਦਾ, ਜਿੰਨੇ ਦਾ ਵੀ ਜਥਾ ਇੱਕੋ ਹੀ ਗਿਆ ਸੀ ਲੜਨ ਲਈ ਨਾਲ।
ਆਹ
ਸੋਚ ਕੇ ਦੇਖੋ ਤੁਸੀਂ, ਕਿੱਥੇ ਅਕਾਲ ਤਖਤ ਜੇ ਬਣਾਇਆ ਸੀਗਾ ਉੱਥੇ, ਤਾਂ ਉੱਥੋਂ ਕੋਈ ਲੰਗਰ ਪਾਣੀ ਜਥਾ ਕਾਹਤੇ ਨਹੀਂ ਗਿਆ?
ਹੂੰ ਹੂੰ
ਤੁਸੀਂ ਬਿਲਡਿੰਗ ਲਈ ਮਿੰਟਾਂ 'ਚ ਲਕੀਰ ਖਿੱਚ ਲਈ, ਤੁਹਾਨੂੰ ਟਾਈਮ ਨਹੀਂ ਲੱਗਿਆ।
ਹੂੰ
ਤੁਸੀਂ ਖੰਡੇ ਬਾਣ ਤੁਰ ਪਏ, ਪੰਜ ਹਜ਼ਾਰ ਬੰਦਾ ਵੀ ਇਕੱਠਾ ਕਰ ਲਿਆ ਇੱਕ ਮਿੰਟਾਂ 'ਚ ਹੀ।
ਹੂੰ ਆਹ
ਉਹ ਜਿਹੜਾ ਪਾਤਸ਼ਾਹ ਬੁੜੀ ਮਾਤਾ ਨੂੰ, ਇੱਕ ਬਜ਼ੁਰਗ ਨੂੰ ਅੱਸੀ ਨੱਬੇ ਸਾਲ ਦੀ ਨੂੰ ਲਈ ਫਿਰਦਾ ਸੀ, ਜਿਹੜੀ ਉਂਗਲਾਂ ਫੜ ਕੇ ਕੰਡੇ ਲੂੰਹਦੀ ਤੁਰੀ ਫਿਰਦੀ ਸੀ, ਤੁਹਾਡੇ ਲਈ ਉਹਦੀ ਤੁਹਾਡੇ ਲਈ ਆਤਮਾ ਨਹੀਂ ਭਟਕੀ, ਤੁਹਾਡੇ ਤੇ ਲਕੀਰਾਂ ਨਹੀਂ ਖਿੱਚ ਹੋਈਆਂ ਉਹਦੇ ਲਈ ਖੰਡੇ ਲਈ, ਖੰਡੇ ਨਾਲ ਵੀ ਅਸੀਂ ਉਹਨੂੰ ਵੀ ਬਚਾ ਦਈਏ।
ਹੂੰ ਉਸ ਵੇਲੇ ਉਸ ਵੇਲੇ ਕੱਖ ਨਹੀਂ, ਕੱਖ ਨਹੀਂ, ਕੱਖ ਨਹੀਂ ਹੋਇਆ, ਕੱਖ ਨਹੀਂ ਹੋਇਆ। ਬੰਦਾ ਹਾਹੀ ਸਵਾਲ ਤਾਂ ਬੰਦਾ Singh
ਹੋਇਆ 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 ਕੱਖ ਹੋਇਆ ਭਾਜੀ, ਉਲਟ ਹੋਇਆ। ਜਿਹੜਾ ਬੰਦਾ Singh ਬਹਾਦਰ ਸਰਹੰਦ ਨੂੰ ਢਾਣਾ ਹੈ ਨਾ, ਉਹਦੀਆਂ ਜੜ੍ਹਾਂ 'ਚ ਤੇਲ ਦਿੱਤਾ, ਇਹ ਹੋਇਆ।
ਬਸ ਉਹਨੂੰ ਉਹਨੂੰ ਪੰਥ ਚੋਂ ਛੇਕਿਆ ਜਾਣੀ ਇਹਨਾਂ ਨੇ।
ਉਹਨੂੰ ਕੱਢਿਆ ਕਿ ਤੂੰ ਇਹ ਸਿੱਖੀ। ਤਾਂ ਹੀ ਤਾਂ ਮੈਂ ਕਹਿੰਦਾ ਵੀ ਛੇਵੇਂ ਪਾਤਸ਼ਾਹ ਜਿੱਦਣ ਤੋਂ ਛੱਡ ਕੇ ਚਲ ਗਏ, ਸੱਤਵੇਂ, ਅੱਠਵੇਂ, ਨੌਵੇਂ, ਦਸਵੇਂ, ਚਾਰੇ ਸਾਹਿਬਜ਼ਾਦੇ, ਪੰਜ ਪਿਆਰੇ, ਮਾਤਾ ਗੁਜਰੀ, ਬਾਕੀ ਸਿੱਖ, ਬਚਿੱਤਰ Singh, ਹੋਰ ਜਿੰਨੇ ਵੀ ਹੈ, ਇੱਕ ਵੀ ਨਹੀਂ ਆਇਆ ਸਰੋਵਰ ਚ ਨਹਾਉਣ।
ਆਹ ਹੂੰ
ਬੰਦਾ Singh ਬਹਾਦਰ ਵੀ ਨਹੀਂ ਆਇਆ, ਕਮਾਲ ਦੀ ਗੱਲ ਨਹੀਂ, ਉਦੋਂ ਵੀ ਆਪਾਂ ਗੱਲ ਕਰਦੇ ਸੀ, ਹੈਨਾ।
ਆਹ ਹੂੰ ਯਾ
ਇੱਕ ਤਾਂ ਦੱਸ ਦਿਓ। ਫਿਰ ਉਹਨਾਂ ਨੂੰ ਫਿਰ ਪਤਾ ਲੱਗਿਆ ਵੀ ਇਹ ਤਾਂ ਉੱਥੋਂ ਉੱਥੋਂ ਡੀਐਨਏ ਚੇਂਜ ਹੋਇਆ ਭਾਜੀ, ਉੱਥੇ ਮੋੜ ਕਟਾਇਆ ਗਿਆ ਕਿ ਨਹੀਂ, ਇਹ ਤਾਂ ਗਏ ਪੁਜਾਰੀ ਤਾਂ ਮਰ ਗਿਆ, ਇਹ ਤਾਂ ਅਸੀਂ ਤਾਂ ਭੁੱਖੇ ਮਰਾਂਗੇ।
ਹੂੰ ਯਾ ਯਾ ਹੂੰ
ਉਹਨੇ ਉੱਥੋਂ ਸਾਰਾ ਕੁਝ ਮਿਕਸ ਕਰਕੇ ਨਾ ਯੂ ਟਰਨ ਵਜਵਾਈ ਤੁਹਾਡੀ, ਤੁਹਾਡੇ ਮੂਹਰੇ ਜਿਹੜੀ ਗੁਰਮਤ ਸੀਗੀ, ਜਿਹੜੀ ਮਨੁੱਖ ਨੂੰ, ਜਿਹੜੇ ਗੁਰੂ ਪਾਤਸ਼ਾਹ ਦੇ ਸਿਧਾਂਤਾਂ ਨੂੰ ਪਰੇ ਕਰਕੇ ਨਾ ਪੂਰੀ ਤਰ੍ਹਾਂ ਬਿਲਡਿੰਗਾਂ ਪੂਜਣ ਤੁਹਾਨੂੰ ਲਾਇਆ। ਉਸ ਉੱਥੋਂ ਉੱਥੋਂ ਹੋਇਆ ਸਾਰਾ ਕੁਝ।
ਹੂੰ ਯਾ
ਉਹ ਉਹ ਟਰਨਿੰਗ ਪੁਆਇੰਟ ਹੈ, ਜਿਹਨੂੰ ਕਹਿੰਦੇ ਨਾ ਟਰਨਿੰਗ ਪੁਆਇੰਟ ਆ, ਉਹ ਪਿੱਛੇ ਨੂੰ ਮੁੜਨ ਵਾਲਾ ਯੂ ਟਰਨਿੰਗ ਪੁਆਇੰਟ ਉਹ ਆ ਸਿੱਖੀ ਦਾ, ਜਿੱਥੋਂ ਗੁਰੂ ਪਾਤਸ਼ਾਹ ਨੇ ਢਾਈ ਤਿੰਨ ਸੌ ਸਾਲ ਲਾ ਕੇ ਕਿੱਥੇ ਕੱਢਦੇ ਗਏ ਨਾ, ਕੱਢਦੇ ਗਏ।
ਹੂੰ
ਜਿੱਲੇ ਤੱਤੀਆਂ ਤਵੀਆਂ ਵੀ ਆ ਗਈਆਂ, ਠੋਕਰ ਮਾਰ ਲੱਗੇ, ਕਰਤਾਰਪੁਰ ਛੱਡਣ ਲੱਗੇ, ਮਿੰਟ ਹੀ ਨਹੀਂ ਪੁੱਛਿਆ ਨਹੀਂ, ਦੇਖਿਆ ਵੀ ਨਹੀਂ ਪਿੱਛੇ ਨੂੰ ਮੁੜ ਕੇ।
ਆਹ
ਗੁਰੂ ਨਾਨਕ ਪਾਤਸ਼ਾਹ ਗਏ ਆ ਲਾਲੋ ਕੋਲ, ਮੁੜ ਕੇ ਇੱਕ ਵੀ ਸਾਖੀ ਦੱਸ ਦਿਓ ਵੀ ਲਾਲੋ ਕਰਤਾਰਪੁਰ ਹਰ ਸਾਲ ਕਿ ਉੱਥੇ ਚੌਂਕੀ ਭਰਨ ਆਉਂਦਾ ਹੋਵੇ ਗੁਰੂ ਨਾਨਕ ਕੋਲ, ਆਇਆ ਹੀ ਨਹੀਂ, ਲੋੜ ਹੀ ਨਹੀਂ ਪਈ, ਕਿਉਂਕਿ ਸੁਰਤ ਵਿੱਚ ਵਸ ਗਿਆ।
ਹੂੰ ਨਾ ਬਸ ਬਸ ਬਸ
ਬਸ ਜਿੱਦਣ ਜਿੱਦਣ ਸੱਜਣ ਸੱਜਣ ਦੀ ਆਉਂਦੀ ਨਾ, ਸੱਜਣ ਦੀ ਸੱਜਣ ਕੋਲ ਗਏ ਆ, ਤੇ ਉਹ ਤੋਂ ਬਾਅਦ ਕੋਈ ਸਾਖੀ ਲੱਭ ਕੇ ਦਿਖਾ ਦਿਓ ਵੀ ਸੱਜਣ ਹਰ ਸਾਲ ਚਾਲਾ ਲੈ ਕੇ ਆਉਂਦਾ ਸੀ ਨਾਨਕ ਨਾਨਕ ਗੁਰੂ ਨਾਨਕ ਪਾਤਸ਼ਾਹ ਕੋਲ, ਲੱਭ ਕੇ ਦਿਖਾ ਦਿਓ।
ਆਹ ਗੱਲ ਹੀ ਨਹੀਂ, ਗੱਲ ਹੀ ਨਹੀਂ ਰਹਿੰਦੀ ਕੋਈ। ਜਦੋਂ ਜਦੋਂ ਗੁਰੂ ਸਾਹਿਬ ਦਾ ਸਾਥ ਸੀ ਨਾ, ਜਿਹੜੀ ਸਿੱਖਿਆ ਸੀ,
ਜਾਂ
ਉਹ ਸਾਨੂੰ ਜਿਹੜੀ ਪੰਕਤੀ ਆਉਂਦੀ ਨਾ, ਗੁਰ ਮੇਰੇ ਸੰਗ ਸਦਾ ਹੈ ਨਾਲੇ,
ਬਸ ਬਸ ਉਹ ਸਮਝਾਤੀ ਗੱਲ।
ਗੁਰੂ ਤਾਂ ਅੰਦਰ ਵਸ ਗਿਆ, ਸਿਰ ਦੇ ਵਿੱਚ ਸੁਰਤ ਵਿੱਚ ਚਲਾ ਗਿਆ।
ਭਾਜੀ ਟਾਈਮ ਹੀ ਨਹੀਂ ਲੱਗਦਾ। ਜੇ ਕਿਤੇ ਨਾ ਇਹ ਗੁਰਬਾਣੀ ਵਿੱਚੋਂ ਐਸੀਆਂ ਗੱਲਾਂ, ਜੇ ਤੁਹਾਨੂੰ ਜਦੋਂ ਨਾ ਤੁਸੀਂ ਗੁਰਬਾਣੀ ਨੂੰ ਪ੍ਰੋਪਰ ਚੰਗੀ ਤਰ੍ਹਾਂ ਸਮਝ ਲਿਆ, ਪੜ੍ਹ ਲਿਆ, ਤਾਂ ਯਾਤਰਾਵਾਂ ਤੇ ਜਾਣਾ ਵਿਰੋਧ ਹੈ ਗੁਰਬਾਣੀ ਕਰਦੀ।
ਹੂੰ
ਫਿਰ ਤੁਸੀਂ ਉੱਥੇ ਉੱਥੇ ਗੁਰੂ ਵਾਸਤੇ ਤੇ ਉਲਟ ਜਾ ਰਹੇ ਆ ਤੁਸੀਂ।
ਯ ਯ ਹੂੰ
ਇਹ ਸਾਰੀਆਂ ਗੱਲਾਂ ਦੇ ਵਿਰੋਧ ਕਰਦੀ ਹੈ ਗੁਰਬਾਣੀ। ਤੁਹਾਨੂੰ ਘਰ 'ਚ ਰਹਿਣਾ ਸਿਖਾਉਂਦੀ ਹੈ, ਸਰੀਰ ਆਪਣੇ ਆਪ ਨਾਲ ਜੁੜਨਾ, ਆਪਣੇ ਆਪ ਨਾਲ ਪਿਆਰ ਕਰਨਾ, ਔਰ ਸਾਰੇ ਪਾਸੇ ਇੱਕ ਦੇਖ, ਜਿਹਨੂੰ ਇੱਕ ਦੀ ਗੱਲ ਕਰਦੇ ਨਾ, ਇੱਕ ਦੀ ਆਪਾਂ ਗੱਲ, ਸਾਰੀ ਗੁਰਬਾਣੀ ਇੱਕ ਦੀ ਗੱਲ ਕਰਦੀ ਹੈ, ਬੰਦੇ ਦੀ ਗੱਲ ਹੈ ਜਾਂ ਸਾਰੇ ਦੀ।
ਯ ਆ
ਜੇ ਮੈਂ ਅਸਲ ਜਿਹੜਾ ਧਰਮ ਹੈ ਨਾ, ਮੈਂ ਭਾਜੀ ਦੋ ਗੱਲਾਂ ਨੋਟ ਕੀਤੀਆਂ ਗੁਰੂ ਗੁਰਬਾਣੀ ਵਿੱਚੋਂ।
ਹੂੰ ਆ
ਇੱਕ ਹੈਗਾ ਉਹ ਵੀ ਸਭ ਤੋਂ ਕੁਦਰਤ, ਜਿਹਨੂੰ ਇੱਕ ਕਹਿੰਦੇ, ਸਾਰੇ ਯੂਨੀਵਰਸ ਜੋ ਵੀ ਫੈਲਿਆ ਵਾ, ਇਹਦੇ ਚੰਗੇ ਨਾਗਰਿਕ ਬਣਨਾ।
ਆ ਹੂੰ
ਇਹਦੇ ਚੰਗੇ ਨਾਗਰਿਕ ਬਣਨ ਲਈ ਜਿੱਦਾਂ ਤੁਸੀਂ ਘਰ ਦੇ ਵਿੱਚ ਚੰਗੇ ਮੈਂਬਰ ਦਾ ਕੀ ਫਰਜ਼ ਹੁੰਦਾ, ਘਰ ਨੂੰ ਹਰ ਤਰ੍ਹਾਂ ਸਾਫ਼ ਸਫਾਈ ਰੱਖਣੀ।
ਹੂੰ
ਜੇ ਕੁਦਰਤ ਦੇ ਯੂਨੀਵਰਸ ਦੇ ਚੰਗੇ ਨਾਗਰਿਕ ਬਣ ਜਾਂਦੇ ਨਾ, ਤਾਂ ਤੁਸੀਂ ਜ਼ੁਬਾਨ ਦਾ ਵੀ, ਤੁਸੀਂ ਕਿਸੇ ਵੀ ਤਰ੍ਹਾਂ ਦਾ ਜੋ ਅੱਜ ਦੁਨੀਆ ਤੇ ਚੱਲ ਰਿਹਾ ਧੋਖੇ, ਧੜੀਆਂ, ਬੁਰੇ ਜੈਲਸਾਂ, ਈਰਖਾਂ, ਇਹ ਸਭ ਗੰਦ ਆ, ਕੂੜ ਹੈ।
ਆ ਯ
ਜੇ ਤੁਸੀਂ ਕੁਦਰਤ ਦੇ ਨਾਗਰਿਕ ਬਣ ਜਾਓਗੇ, ਕੂੜ ਨਹੀਂ, ਇਹ ਧਰਤ ਗੰਦ ਨਹੀਂ ਪੈਣ ਦੋਗੇ ਧਰਤੀ ਤੇ। ਤੁਸੀਂ ਇੱਕ ਕੁਦਰਤ ਦੇ ਚੰਗੇ ਨਾਗਰਿਕ ਬਣਨਾ।
ਨੋ
ਦੂਜਾ ਹੈਗਾ ਜਿਸ ਦੇਸ਼ ਵਿੱਚ ਰਹਿੰਦੇ ਆ ਉਸ ਕਾਨੂੰਨ ਦੇ ਚੰਗੇ ਨਾਗਰਿਕ ਬਣਨਾ।
ਆ
ਦੋਏ ਗੱਲਾਂ ਮੰਨ ਲਓ ਤੁਸੀਂ, ਤੁਹਾਡੀ ਰਗ ਰਗ ਵਿੱਚ ਸਮਝ ਲਓ ਗੁਰੂ ਨਾਨਕ ਹੈ, ਤੁਹਾਡੇ ਰੋਮ ਰੋਮ ਧਿਆਣਾ ਹੋ ਜਾਣਾ। ਬਸ ਦੋ ਗੱਲਾਂ 'ਚ ਪਤੀਆਂ ਲੱਗ ਜਾਣ
ਬਸ ਉਹ ਡਿਸਪਲਿਨ ਹੀ ਤੁਹਾਨੂੰ ਇਨਸਾਨੀਅਤ ਦੇ ਨੇੜੇ ਲੈ ਕੇ ਜਾਂਦਾ ਆ ਜੀ।
ਬਸ। ਬਿਲਕੁਲ ਭਾਜੀ ਸੌਖਾ। ਤੇ ਜਲ ਆਪੇ ਜਿਹੜੀ ਜਿਹੜੀ ਆਪਾਂ ਗੱਲ ਕਰਦੇ ਭਾਈ ਮਹਾਂ Singh ਦੀ, ਅਸਲ ਵਿੱਚ ਨਾ ਇਹ ਉਹ ਗੱਲ ਹੋਈ ਆ ਜਿੱਦਾਂ ਕਿ ਗੁਰਬਾਣੀ 'ਚ ਨਹੀਂ ਆਂਦਾ, ਆਪ ਨਾ ਦੇਹ ਚੁੱਲੂ ਭਰ ਪਾਣੀ,
ਹਾਂ,
ਬਸ ਤੇ ਨਿੰਦੇ ਜੇ ਗੰਗਾ
ਗੰਗਾ ਨਹੀਂ ਆ।
ਆ ਹੋਇਆ ਬਸ। ਆਪ ਆਪ ਚੁੱਲੂ ਭਰ ਪਾਣੀ ਨਹੀਂ ਦੇ ਹੋਇਆ ਗੁਰੂ ਪਾਤਸ਼ਾਹ ਨੂੰ, ਤੇ ਉਹ ਲੜ ਮਰ ਗਿਆ ਆ ਕੇ। ਉਹ ਉਹ ਦੋ ਸੌ ਕਿਲੋਮੀਟਰ ਕਿੰਨੇ, ਤਿੰਨ ਸੌ ਕਿੰਨੇ ਬਣਦਾ ਹੋਊਗਾ, ਉੱਥੋਂ ਤੁਰ ਕੇ ਆ ਗਿਆ, ਔਰਤਾਂ ਨੂੰ ਵੀ ਨਾਲ ਲੈ ਕੇ। ਉਹ ਤੇ ਨਹੀਂ ਝੱਲ ਹੋਇਆ ਗੁਰੂ ਦਾ, ਉਹ ਤੇ ਗੁਰੂ ਦੇ ਉੱਤੇ ਦਰਦ, ਗੁਰੂ ਦੇ ਉੱਤੇ ਬਿਪਤਾ, ਉਹ ਤੇ ਨਹੀਂ ਝੱਲ ਹੋਈ, ਉਹ ਤੇ ਨਹੀਂ ਨੀਂਦ ਆਈ ਉਹਨੂੰ ਰਾਤ ਨੂੰ, ਉਹ ਨਹੀਂ ਸੌਂ ਸਕਿਆ।
ਤਾਂ ਹੀ ਤਾਂ
ਉਹ ਤੁਰ ਪਿਆ ਉੱਥੋਂ ਜਿੱਦਾਂ ਦੇ ਨੰਗੇ ਪੈਰੀ ਤੁਰਨਾ ਸੀ, ਉਹਨੂੰ ਕਲੰਕਿਤ ਕਰਤਾ।
ਹੂੰ
ਆਪ ਚੁੱਲੂ ਭਰ ਪਾਣੀ ਨਹੀਂ ਦੇ ਸਕੇ ਆਪ, ਪਰ ਉਹ ਜਦੋਂ ਜਿਹੜਾ ਬੰਦਾ ਮਰਨ ਆ ਗਿਆ ਗੁਰੂ ਲਈ, ਉਹਨੂੰ ਕਹਿੰਦੇ ਇਹ ਤਾਂ ਬਦਾਵਾ ਲਿਖ ਕੇ ਦੇ ਕੇ ਗਿਆ।
ਤਾਂ ਹੀ ਤਾਂ
ਲਾਹਨਤ ਹੈ ਯਾਰ, ਲੱਖ ਲੱਖ ਲਾਹਨਤ ਹੈ ਇਹਨਾਂ ਦੀ। ਕੋਲ ਬੈਠੇ ਕੋਲ ਬੈਠੇ ਅੱਜ ਸਿੱਖੀ ਦੇ ਵੱਡੇ ਥੰਮ ਬਣੇ ਹੋ ਮੈਂ, ਉਹ ਕੋਲ ਬੈਠੇ ਨਹੀਂ ਆ ਸਕੇ। ਮੁੜ ਕੇ ਕਬਜ਼ੇ, ਮੁੜ ਕੇ ਕਹਿੰਦੇ, ਮੁੜ ਕੇ ਸਾਬੋ ਕੀ ਤਲਵੰਡੀ ਗੋਡੇ ਨਾਲ ਗੋਡਾ ਲਾ ਕੇ ਕਹਿੰਦੇ ਬੈਠ ਗਏ। ਕਿੱਥੇ ਬੈਠੇ ਹੋਣੇ ਯਾਰ? ਇਹ ਤਾਂ ਸਾਰਾ ਇਤਿਹਾਸ ਬਦਲਿਆ ਜਾਂਦਾ ਆ ਸਾਰਾ ਕੁਝ,
ਉਹ ਨਹੀਂ ਨਹੀਂ ਇਨੀ ਇਨੀ ਉੱਥੇ ਤਾਂ ਉੱਥੇ ਤਾਂ ਕਬਜ਼ਾ ਉਦੋਂ ਹੀ ਨਹੀਂ ਆ ਕੇ ਕੀਤਾ ਜਦੋਂ ਗ੍ਰੰਥੀ ਤਿਆਰ ਕਰਨੇ, ਜਦੋਂ ਪਲਾਨ ਬਣ ਗਈ ਨਾ ਵੀ ਇੱਦਾਂ ਗ੍ਰੰਥ ਸਾਹਿਬ ਲਿਖੀਏ, ਇੱਦਾਂ ਕਰੀਏ, ਇੱਦਾਂ ਗੋਲਕ, ਕਿ ਉਹ ਦਰਬਾਰ ਸਾਹਿਬ ਦੇ ਅੰਦਰ ਹੀ ਉਸ ਵੇਲੇ ਇੱਕ ਸਾਧਨ ਸੀ, ਕਿਉਂਕਿ ਰਤਨ Singh ਭੰਗੂ ਲਿਖਦਾ ਨਾ
ਸਾਰਾ ਕੁਝ। ਹਾਂ ਯਾ ਹਾਂਜੀ
ਵੀ ਜਦੋਂ ਭਾਈ ਮਨੀ Singh ਮਾਤਾ ਜੀ ਨੇ ਦਿੱਲੀ ਤੋਂ ਖਤ ਲਿਖਿਆ ਉੱਥੇ ਦੇ ਪੁਜਾਰੀਆਂ ਨੂੰ
ਹਾਂਜੀ
ਤੇ ਗੋਲਕ ਨੂੰ ਵੰਡ ਕੇ ਖਾਓ,
ਯਾ
ਉਸ ਵੇਲੇ ਤੱਕ ਅੰਮ੍ਰਿਤਸਰ ਵਾਲੀ ਹੀ ਗੋਲਕ ਵੱਡੀ ਸੀ।
ਹੂੰ
ਇਹਨਾਂ ਨੂੰ ਪਤਾ ਸੀ ਕਿ ਉੱਥੇ ਉੱਥੇ ਗੁਰੂ ਸਾਹਿਬ ਦਾ ਨਹੀਂ ਹੈ, ਪਰ ਗੁਰੂ ਗ੍ਰੰਥ ਸਾਹਿਬ ਹੋਣਗੇ,
ਹੂੰ
ਅਸਥਾਨ ਹੋਊਗਾ, ਲੋਕ ਆਉਂਦੇ ਹੋਣਗੇ। ਉਸੇ ਤਰਜ਼ ਤੇ ਇਹਨਾਂ ਨੇ ਕਰਕੇ ਬਸ ਬੀੜਾਂ ਲਿਖਵਾ ਕੇ, ਪੋਥੀਆਂ ਲਿਖਵਾ ਕੇ, ਗੁਟਕੇ ਕਰਾ ਕੇ ਗਾਹਾਂ ਇਹੀ ਬੰਦਿਆਂ ਨੇ ਜਿਹੜੇ ਗ੍ਰੰਥੀ ਤਿਆਰ ਕਰਨੇ ਆ, ਜਿਹੜੇ ਕਥਾਕਾਰ ਤਿਆਰ ਹੋਏ ਆ, ਉਹ ਕਹਾਣੀ ਲਿਖ ਦਿੱਤੀ ਵੀ ਗੁਰੂ ਗੋਬਿੰਦ Singh ਨੇ ਭਾਈ ਮਨੀ Singh ਨੂੰ ਕਿਹਾ ਸੀ ਵੀ ਤੁਸੀਂ ਕਥਾ ਦੀ ਸੰਥਿਆ ਦਿਓ ਇਹਨਾਂ ਨੂੰ ਜਾਣੀ।
ਯਾ ਯਾ ਨਹੀਂ ਨਹੀਂ ਨਹੀਂ, ਕੁਛ ਨਹੀਂ ਹੋਇਆ।
ਹੋਇਆ
ਗੁਰੂ ਪਾਤਸ਼ਾਹ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ। ਇਹ ਪਿੱਛੋਂ ਇਹਦਾ ਪੈੜ ਨੱਪਦੇ, ਤੁਸੀਂ ਕਹਿੰਦੇ ਹੁੰਦੇ ਆ ਕਲਿੱਪ ਚੱਲਦਾ ਹੁੰਦਾ ਤੁਹਾਡਾ, ਇਹ ਪੈੜ ਨੱਪਦਾ ਆਇਆ ਪਿੱਛੋਂ ਪੁਜਾਰੀ, ਪੈੜ ਨੱਪਦਾ, ਜਿੱਥੋਂ ਅੱਗੇ ਚਲ ਗਏ ਫਿਰ ਉਹਨਾਂ ਦੇ ਨਾਂ ਤੇ ਬੈਠ ਕੇ ਉਹਨਾਂ ਦੇ ਨਾਂ ਨੂੰ ਲੁੱਟਿਆ, ਨਾਂ ਨੂੰ ਖਾਧਾ ਆ।
ਹੂੰ ਬਸ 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 ਹੂੰ ਹੂੰ
ਸਾਰਾ ਕੁਝ ਬੰਦੇ ਦੇ ਅੰਦਰ ਸੰਤੋਖ Singh ਦਾ ਆ, ਸਿਰਫ ਜ਼ੁਬਾਨ ਤੇ ਨਾਂ ਦਸਾਂ ਗੁਰੂਆਂ ਦਾ ਆ, ਹੋਰ ਕੁਝ ਨਹੀਂ ਵਿੱਚ।
ਹੂੰ
ਅੰਦਰ ਤੁਸੀਂ ਫੋਲ ਲਾ ਖੋਲ ਕੇ ਸਾਰਾ ਹੀ ਸੰਤੋਖ Singh ਨਿਕਲੂਗਾ, ਕਿਸੇ ਦੇ ਵੀ ਖੋਲ ਕੇ ਦੇ, ਉਹ ਤੋਂ ਬਿਨਾਂ ਕੁਝ ਨਹੀਂ ਨਿਕਲੂਗਾ।
ਹੂੰ ਉਹ ਨਾਲੇ ਉਹ ਜਿਹੜਾ ਜਿਹੜਾ ਨਾ ਜਿਹੜਾ ਹਿੰਦੂ ਮਿਥਿਆਸ ਆ ਨਾ, ਉਹਨਾਂ ਦੇ ਗ੍ਰੰਥ ਆ,
ਜੀ।
ਇਹਦੇ 'ਚ ਕੋਈ ਸ਼ੱਕ ਨਹੀਂ ਵੀ ਬਹੁਤ ਗੱਲਾਂ ਗਿਆਨ ਦੀਆਂ ਆ ਉੱਥੇ, ਪਰ ਇੱਕ ਚੀਜ਼ ਜਿਹੜੀ ਉਹ ਖਟਕਦੀ ਆ ਤੁਹਾਨੂੰ,
ਹਾਂਜੀ। ਹਾਂਜੀ।
ਤੁਸੀਂ ਹਿੰਦੂ ਗ੍ਰੰਥਾਂ ਵਿੱਚੋਂ ਕੋਈ ਭਗਵਾਨ, ਕੋਈ ਦੇਵਤਾ ਲੱਭਦੇ ਹੋ ਜਿਹਨੂੰ ਤੁਸੀਂ ਵਧੀਆ ਇਨਸਾਨ ਗਿਣ ਲਵੋ?
ਹੂੰ।
ਨਹੀਂ ਲੱਭੂਗਾ ਤੁਹਾਨੂੰ।
ਹੂੰ।
ਰਿਸ਼ੀ ਮੁਨੀਆਂ ਉਹਨਾਂ ਦੇ ਕੋਈ ਕਿਸੇ ਦੀ ਤੀਵੀਂ ਨਾਲ ਸੌਂ ਰਿਹਾ, ਕੋਈ ਕਿਸੇ ਦੀ ਨਾਲ ਸੌਂ ਰਿਹਾ, ਇਹ ਨਿਆਣਾ ਉਹਦਾ ਆ, ਉਹ ਉਹਦਾ ਆ, ਇਹ ਵਿਚੋਲਾ ਬਣ ਗਿਆ।
ਯਾ ਹਾਂ ਸਾਰਾ ਕੁਝ ਯਾ
ਉਹਨ ਕੁੱਕੜ ਦਸ ਜੜ ਕੁੱਕੜ ਬਣ ਕੇ ਬਾਂਗ ਦੇ ਕੇ ਉਹਨੂੰ ਦੋ ਘੰਟੇ ਅਰਲੀ ਠਾਲ ਦਿੱਤਾ ਪਿਓ ਜਾ ਕੇ ਤੀਵੀਂ ਨਾਲ ਸੌਂ ਜਵੇ।
ਯਾ ਹਾਂ, ਉਹ ਦੇਵਤਾ ਆ ਸਾਡਾ।
ਇਹ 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 ਰਿਸ਼ੀਆਂ ਵਾਲੇ ਕੰਮ ਆ, ਦੇਵਤਿਆਂ ਵਾਲੇ ਕੰਮ ਆ, ਵੀ ਜੇ ਬੰਦੇ ਕੋਲ ਸ਼ਕਤੀ ਹੈਗੀ ਆ ਤੇ ਕੁਝ ਵੀ ਬਣ ਸਕਦਾ ਉਹ,
ਹੂੰ। ਯਾ
ਹਨਾ। ਮਤਲਬ ਕੋਈ ਕੁੜੀ ਦੁਆਲੇ ਕੁੜੀ ਮਗਰ ਦੌੜਾ ਆ, ਕੋਈ ਜਾ ਕੇ ਨਿਆਣੇ ਦਾ ਸਿਰ ਵੱਢੀ ਜਾਂਦਾ, ਕੋਈ ਮੈਲ ਦਾ ਨਿਆਣਾ ਬਣਾਈ ਜਾਂਦਾ ਆ, ਕਿਸੇ ਦਾ ਕੁਛ। ਕੋਈ ਇੱਕ ਲੱਭ ਦਿਓ ਜਿਹਨੂੰ ਤੁਸੀਂ ਇਹ ਕਹੋ ਵੀ ਯਾਰ ਆਹ ਜੈਨੂਅਨ ਆ,
ਹੂੰ।
ਠੀਕ ਆ। ਹੁਣ ਉਹ ਉਹ ਜਿਹੜਾ ਉਹ ਪਰਛਾਵਾਂ ਸੀ ਨਾ, ਉਹ ਪਰਛਾਵਾਂ ਹੀ ਸਾਡੇ ਲੇਖਕਾਂ ਦੇ ਉੱਤੇ ਪਿਆ।
ਜੀ। ਯਾ।